ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਅੱਜ ਮੌਸਮ ਹੈਗਾ ਜੀ ਬਹੁਤ ਹੀ ਵਧੀਆ, ਠੰਡਾ ਮੌਸਮ ਆ, ਮੀਂਹ ਦੀ ਪੂਰੀ ਪੂਰੀ ਸੰਭਾਵਨਾ। ਤੇ ਪਹੁੰਚੇ ਹੋਏ ਅੱਜ ਫੇਰ ਮਾਹਲਾਂ ਮੋਟਰ ਪਰ। ਤੇ ਟਰਾਂਸਫਾਰਮ ਤਕਰੀਬਨ ਸਾਡਾ, ਤੁਹਾਨੂੰ ਮੈਂ ਦਿਖਾਇਆ ਤਾ ਵੀਡੀਓ ਵਿੱਚ, ਤਕਰੀਬਨ ਸਾਡਾ ਇਹ ਰੈਡੀ ਹੋਆ ਜੀ। ਤੇ ਰਹਿ ਗਏ ਤੇ ਜੀ ਇੱਕ ਦੋ ਕੰਮ ਹੋਰ। ਉਹ ਇੱਕ ਦੋ ਕੰਮ ਹੁਣ ਤੁਸੀਂ ਕਹੋਗੇ ਵੀ ਤੂੰ ਯਾਰ ਨਿਬੇੜਨ ਵਿੱਚ ਨਹੀਂ ਆਉਂਦਾ, ਤੇਰਾ ਜੀਜਾ ਸਹੀ ਉਹ ਕਹਿੰਦਾ ਵੀ ਇਹ ਸਾਨੂੰ ਲਾਰੀ ਲਾਈ ਜਾਂਦਾ। ਨਹੀਂ ਜੀ, ਤੇ ਕੰਮ ਹੈਗਾ ਜੀ ਐਦਾਂ ਵੀ ਜਿਹੜਾ ਜੀ ਆਹ ਪੈਪ ਆ, ਤੁਸੀਂ ਸ਼ਾਇਦ ਵੀਡੀਓ ਵਿੱਚ ਦੇਖਿਆ ਹੋਣਾ, ਇਹ ਪੈਪ ਜਦੋਂ ਅਸੀਂ ਮਸ਼ੀਨ ਲੱਗੇ ਤੇ ਫੇਰ ਨਾ ਬਰਮਾ ਹੁੰਦਾ ਜੀ, ਉਹ ਮਸ਼ੀਨ ਦੇ ਵਿੱਚ ਜਿਹੜੀ ਖੱਡਾ ਪੱਟਦੀ ਆ, ਉਹ ਇਹਦੇ ਪਰ ਵੱਜਿਆ ਤੇ ਪੈਪ ਗਿਆ ਸੀ, ਪੈਪ ਗਿਆ ਤੇ ਜੀ ਟੁੱਟ। ਤੇ ਕੱਲ ਪਰਸੋਂ ਇਹਨਾਂ ਜੋੜ ਲਾਤਾ ਤਾ, ਤੇ ਜੋੜ ਲਾਉਣ ਤੋਂ ਬਾਅਦ ਦੇ ਵਿੱਚ ਵੀ ਕਹਿੰਦੇ ਵੀ ਇੱਕ ਵਾਰ ਲਾਈਟ ਆ ਜਾਵੇ ਤੇ ਆਪਾਂ ਨੂੰ ਪਤਾ ਲੱਗ ਜਾਵੇ ਕਿਸੇ ਪਾਸੋਂ ਲੀਕ ਵਗੈਰਾ ਤਾਂ ਨਹੀਂ ਇਹ ਹੁੰਦਾ। ਤੇ ਬਾਕੀ ਹੁਣ ਐਨ ਓਕੇ ਆ ਜੀ, ਜੋੜ ਲੱਗਿਆ ਹੋਇਆ ਤੇ ਲੀਕਿੰਗ ਵਗੈਰਾ ਹੈ ਨਹੀਂ ਜੀ। ਤੇ ਨਾਲ ਦੀ ਨਾਲ ਹੁਣ ਕਹਿੰਦੇ ਜੀ ਹੁਣ ਤੂੰ ਆਇਆ ਤਾਂ ਹੋਇਆ, ਰਿਸ਼ਤੇਦਾਰੀ ਦਾ ਕਿਆ ਫਾਇਦਾ। ਮਾਸੜ ਜੀ ਕਹਿੰਦੇ ਵੀ ਤੂੰ ਐਂ ਕਰ, ਹੁਣ ਆਪਾਂ ਕਿਹਨੂੰ ਬੁਲਾਉਂਦੇ ਫਿਰੂੰਗੇ, ਵੀ ਤੂੰ ਮੇਰੇ ਨਾਲ ਮਦਦ ਕਰਾ। ਮੈਂ ਕਿਹਾ ਮਾਸੜ ਕੋਈ ਗੱਲ ਹੀ ਨਹੀਂ, ਤੂੰ ਦੱਸ ਕਿਆ ਹੁਕਮ ਲਾ ਤੂੰ, ਵੀ ਤੂੰ ਬੇਨਤੀ ਨਾ, ਤੂੰ ਹੁਕਮ ਲਾ ਵੀ ਆਪਾਂ ਨੇ ਐਂ ਕਰਨਾ ਭਾਈ, ਤੂੰ ਅੱਜ ਮੇਰੇ ਨਾਲ ਕੰਮ ਕਰਾ ਕੇ ਜਾ, ਕੋਈ ਗੱਲ ਹੀ ਨਹੀਂ ਜੀ। ਤੇ ਪਹੁੰਚੇ ਹਾਂ ਹੁਣ ਮਾਸੜ ਜੀ ਕੋਲ, ਤੇ ਆਪ ਵੀ ਲੱਗੇ ਹੋਏ ਆ ਜੀ ਇਹ ਕਹੀ ਚਲਾਉਣ। ਹੈਂ, ਹਾਂਜੀ ਮਾਸੜ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਬੁਲਾਇਆ ਰਿਸ਼ਤੇਦਾਰ ਨੂੰ ਭਾਈ, ਵੀ ਆ ਮੇਰੇ ਕਾ ਮਦਦ ਕਰਾ ਤੂੰ ਮਾੜਾ ਮੋਟਾ, ਅਸੀਂ ਤਾਂ ਹੁਣ ਪੁਰਾਣੇ ਹੋ ਗਏ, ਹੈ ਤਾਂ ਇਹ ਮਹਿਕਮੇ ਚੋਂ ਰਿਟਾਇਰ ਹੋਏ ਵੇ ਅਸੀਂ ਵੀ।
ਹਾਂ, ਇਹ ਮਹਿਕਮੇ ਚੋਂ ਰਿਟਾਇਰ ਹੋਏ।
ਨਵਾਂ ਯੁੱਗ ਨਵਾਂ ਹੀ ਹੈ।
ਨਵਾਂ ਯੁੱਗ ਨਵਾਂ ਹੀ ਆ।
ਵੀ ਭਾਈ ਨਾਲ ਹੋ ਕੇ ਕਰਵਾ ਦੇ, ਮੇਰੇ ਕਾ ਕੰਮ ਆ ਗਿਆ ਜੇ ਨੱਠਿਆ ਆਇਆ ਜੀ।
ਮੈਂ ਕਿਹਾ ਮਾਸੜ ਜੀ, ਤੁਸੀਂ ਨਹੀਂ ਜਵਾਬ ਦਿੰਦੇ, ਅਸੀਂ ਕਿੱਦਾਂ ਹਟ ਜਾਊਂਗੇ?
ਆਹੀ ਹੁੰਦਾ ਫਿਰ, ਰਲ ਮਿਲ ਕੇ ਕੰਮ ਹੁੰਦਾ ਹੈ।
ਹਾਂ, ਹੱਥ ਨੂੰ ਹੱਥ, ਪਿਆਰ ਨੂੰ ਪਿਆਰ।
ਹਾਂਜੀ, ਹਾਂਜੀ।
ਕਿ ਨਹੀਂ ਜੀ?
ਹਾਂ, ਫਿਰ ਮਹਾ ਬਜਰੀ ਚ ਪਾ ਕੇ ਉਹਨੂੰ ਖੱਡਾ ਭਰ ਕੇ ਖਿੱਚ ਲਾ ਦਈਏ।
ਠੀਕ ਆ।
ਕੰਮ ਚਾਲੂ ਹੋ ਜੂ।
ਕੰਮ ਚਾਲੂ ਹੋ ਜਾਣਾ ਜੀ। ਤੇ ਹੁਣ ਲੱਗੇ ਹੋਏ ਆ ਜੀ ਆਪਾਂ ਬਜਰੀ ਰਲਾਉਣ, ਤੇ ਹੁਣ ਉਹ ਖੱਡਾ ਭਰਨਾ ਆਪਾਂ ਨੇ ਬਜਰੀ ਨਾਲ। ਚਲੋ, ਅੱਜ ਮਾਸੜ ਜੀ ਨਾਲ ਵੀ ਦੋ ਦੋ ਹੱਥ, ਮਤਲਬ ਕੰਮ ਦੇ ਵਿੱਚ ਦੋ ਦੋ ਹੱਥ ਜੀ, ਉਹ ਦੋ ਦੋ ਹੱਥ ਨਾ ਸਮਝਿਓ। ਤੇ ਇੱਧਰ ਸਾਡਾ ਨਵਾਂ ਬੰਦਾ ਪਹੁੰਚਿਆ ਹੋਇਆ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ, ठीक है? आज तू भी हमारे साथ काम करेगा?
हाँ जी, काम करेगा।
पक्की बात है?
पक्की बात।
ठीक है, चलें?
चले।
कहाँ?
काम पर।
काम पे खड़े हैं हम। <laughs> ਚਲੋ ਜੀ, ਰਲਾ ਲਈਏ ਬਜਰੀ, ਉਹ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਆਪਾਂ ਅੱਗੇ ਅੱਗੇ ਕਿਆ ਪ੍ਰੋਸੀਜਰ ਆ। ਠੀਕ ਹੈ ਜੀ।
ਕਿਆ ਕਰਨ ਲੱਗ ਗਿਆ ਤੂੰ?
ਉਹ ਤਸਲਾ, ਤਸਲਾ ਲੱਭਦਾ, ਤਸਲਾ ਲੱਭਦਾ।
ਕਤਾਰੀ, ਕਤਾਰੀ ਲਾਉਣਾ ਦੂਸਰੀ।
ਕਿਹੜੀ ਦੂਸਰੀ ਕਤਾਰੀ?
ਕਤਾਰੀਆਂ ਆ, ਇੱਕ ਦੂਸਰੀ ਲਾਉਣ ਲੱਗਿਆ।
ਇਹ ਕਤਾਰੀ ਕਿਆ ਹੁੰਦੀ ਹੈ?
ਤਸਲੇ ਨੂੰ ਕਤਾਰੀ ਕਹਿੰਦੇ ਆ।
ਇਹ ਕਹਿੰਦੇ ਆ? ਹਾਂ। ਇਹ ਕਾ ਲੈ ਕਰ ਆਇਆ ਤੂੰ?
तगारी बोलते हैं।
ਤਕਾਰੀ। ਅੱਛਾ, ਤਕਾਰੀ ਬੋਲ ਤੁਹਾਰੇ ਉਧਰ। ਇਹ ਮਾਸੜ ਜੀ, ਮੈਨੂੰ ਲੱਗਦਾ ਵੀ ਤੁਸੀਂ ਇਹਨਾਂ ਨਾਲ ਰਹਿ ਕੇ ਭਾਸ਼ਾ ਸਿੱਖੇ ਨਹੀਂ ਹੈ ਨਾਲ ਹੀ ਵੀ, ਹੈ ਨਾ?
ਇਹਨਾਂ ਕੰਮ ਨਹੀਂ ਕਰਿਆ, ਸਾਰਾ ਇਹਨਾਂ ਨੇ ਪਵਾਇਆ ਵਾ।
ਹਾਂ, ਪਤਾ ਇਹਨਾਂ ਨੂੰ। ਤਾਂ ਹੀ ਤੁਹਾਨੂੰ ਪਤਾ ਵੀ ਤਕਾਰੀ ਕਿਆ ਕਹਿੰਦੇ ਆ, ਕਹੀ ਕਿਆ, ਕਹੀ को क्या बोलते हो?
ਤਸਲਾ ਬੋਲੇ, ਤਸਲੇ ਨੂੰ ਪਤਾ ਨਹੀਂ ਲੱਗਣਾ ਇਹਨੂੰ।
है, क्या कहते हैं?
कही के हमारा नेपाल में कोदारी बोलता है।
कुल्हाड़ी?
कोदारी बोलता है।
कुदारी, अच्छा।
ਕਦਾਰੀ।
कोदारी।
अच्छा, बंगाल के हो?
नहीं, नेपाल।
नेपाल के, नेपाल के, ठीक है।
ਇਹ ਥੋੜਾ ਪਰਾਂ ਨੂੰ ਕਰ ਲਾ ਹੁਣ, ਇੱਥੇ ਵੀ ਨਾਪ ਕੇ ਰੇਤਾ ਪਾ ਲਈ, ਪਾ ਦੀ ਇਹਨੂੰ ਦੋ ਚੀਜ਼ਾਂ। ਪਰਾਂ ਢੇਰੀ ਕਰ ਲਾ ਸਾਰੀ।
इसका छिल दे थोड़ा।
ਇੱਥੇ ਥੋੜੀ ਇਹਨੂੰ ਛਿਲਾ ਇੱਕ ਨੇ ਧੱਕ ਲੈ ਇਹਨੂੰ।
इसको इधर को खींच ले।
ਇਹਨੂੰ ਕਰ ਲਾ।
इसको इधर को खींच ले।
ਐਂ ਕਰ ਲਾ। ਉਹ ਭਾਈ ਵੀ ਸਾਡਾ ਹੈ ਜੀ, ਵੀ ਤੂੰ ਉੱਥੋਂ ਡਿਊਟੀ ਹੋਰ ਦੀ ਲਾ ਦੇ, ਉਹਦੀ ਤੂੰ ਲਾ ਦੀ ਜਾ ਕੇ, ਇੱਥੇ ਕੰਮ ਕਰ ਲੈ ਆਪਣਾ।
ਹਾਂ ਵੀ, ਹਾਂ ਵੀ, ਕੰਮ ਨਿਬੜ ਜਾ, ਠੰਡੇ ਠੰਡੇ ਨਿਬੜ ਜਾਂਦਾ।
ਪਾਠ ਪਰ ਬੈਠਾ ਉਹ। 8 ਵਜੇ ਸ਼ੁਰੂ ਹੋਣਾ, 10 ਵਜੇ ਤੱਕ।
10 ਵਜੇ ਤੱਕ ਬੈਠਣਾ ਉਹਨਾਂ ਨੇ।
ਅੱਛਾ, ਹੁਣ 8 ਵਜੇ ਆ। ਹੁਣ ਬੱਚੇ। ਬਾਈ ਜਾ ਰਹੇ ਉਹਦੇ ਪਾਠ ਤੇ। ਉੱਥੇ ਦੂਏ ਨੂੰ ਬਿਠਾ ਲਿਆ, ਇੱਕ ਘੰਟੇ ਵਾਸਤੇ ਬਿਠਾ ਲਿਆ।
ਹਾਂ ਵੀ ਮੈਂ ਭਾਈ ਆ ਗਿਆ ਹਨਾ ਇੱਕ ਵਾਰ, ਚਲੋ। ਘੰਟਾ ਤੇ ਮੈਂ ਲਾ ਰਾਇ ਹੁੰਦੀ ਉਹ ਸਿਆਣੇ ਸਿਆਣੇ ਦੀ ਨਾਲ।
ਬਸ। ਉਹਨੂੰ ਪਤਾ ਕੰਮ, ਉਹਨੇ ਕਈ ਖੱਡੇ ਸੀ ਭਰੇ ਵੇ।
ਭਰੇ ਹੋਏ ਆ।
ਬਸ, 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 ਬਸ। ਇਹ ਮੈਂ ਮਿੰਟ ਆ ਜੀ, ਮੈਂ ਪਾ ਪਾ ਕੇ ਨਾ ਇੱਥੇ ਢੇਰੀ ਕਰੀ ਆ। ਇੱਥੇ ਕਹਿ ਰਹੇ।
ਬਸ।
ਬਸ ਢੇਰੀ ਕਰ ਲਈ, ਆਪਣੇ ਪੈਰਾਂ 'ਤੇ ਢੇਰੀ ਕਰ ਲੈ।
ਚੱਲ।
ਬਾਈ, ਇੱਕ ਗੱਲ ਆ, ਉਰੇ ਆ।
ਲਓ ਜੀ, ਮਾਸੜ ਜੀ ਨੇ ਕਰਤਾ ਸਾਡਾ ਸੀਮੈਂਟ ਹੁਣ ਰੈਡੀ ਕਰਤਾ ਜੀ ਇਹਨਾਂ ਨੇ। ਤੇ ਇਹਨਾਂ ਦੇ ਕੋਲ ਤੇ ਇੱਕ ਹੋਰ ਵੀ ਸਲਾਹ ਮਿਲੀ ਆ, ਕਹਿੰਦੇ ਵੀ ਜੇ ਪਲਾਸਟਿਕ ਦਾ ਪੈਪ ਲੀਕ ਹੁੰਦਾ ਹੋਵੇ ਤਾਂ ਮਾਸੜ ਜੀ ਕਿਆ ਕਰਨਾ ਚਾਹੀਦਾ? ਤੁਸੀਂ ਮੈਨੂੰ ਹੁਣ ਦੱਸ ਕੇ ਹਟੇ ਤੇ।
ਪਲਾਸਟਿਕ ਲੀਕ ਕਰਦਾ ਹੋਵੇ, ਹਾਂ। ਹੁਣ ਤਾਂ ਪਹਿਲਾਂ ਉਹਨੂੰ ਜੋੜ ਨਾਲ ਲਾ ਦੇ।
ਲੱਗ ਗਿਆ ਜੀ।
ਜੋੜ ਲੱਗ ਗਿਆ। ਉਹਦੇ ਉੱਪਰ ਟੇਪ, ਰਬੜ ਚੰਗੀ ਤਰ੍ਹਾਂ ਨਾਲ ਲਪੇਟ ਦੋ।
ਲਪੇਟ ਤੀ ਜੀ।
ਦੋਵੇਂ ਖਾਨੇ ਨਾਲ ਮਿਲ ਜਾਏ ਇੱਕ ਦੂਜੇ ਦੇ।
ਮਿਲ ਗਏ ਜੀ।
ਐਂ ਦੂਰੇ ਚੌਰੇ ਘੁਮਾ ਕੇ ਤੇ ਉਹਦੀ ਰਬੜ।
ਮੈਂ ਸਮਝ ਗਿਆ।
ਉਹਦੇ ਪਰ ਤੇ ਗੋਟਾ ਧਾਗਾ, ਜਿਹੜਾ ਆਪਣਾ ਹੁੰਦਾ ਪਲਾਸਟਿਕ ਚੱਲੀ ਵੀ ਹੁਣ।
ਹਾਂਜੀ।
ਉਹਦੇ ਕੇ ਬੰਨ੍ਹ, ਉਹਦੇ ਪਰ ਮਾਰੋ ਚਾਰ ਕੁ ਤਾਰਾਂ, ਤਾਰ ਦੇ ਵਲ ਫਿਰ।
ਤਾਰ ਮਾਰ।
ਟਾਈਟ ਹੋ ਜਾਵੇ।
ਤਾਰ ਮਾਰਤੀ।
ਉਹਦੇ ਬਾਅਦ ਫਿਰ ਤੂੰ ਸਰਫ ਵਾਲਾ ਜੇ ਤੈਨੂੰ ਦੱਸਦਾ ਹੁਣ ਕਿਆ ਕਹਿੰਦਾ ਸਰਫ ਵਾਲਾ, ਤਾਂ ਕਿਸੇ ਹੋਰ ਤੇ ਪੁੱਛਿਆ ਹੋਣਾ।
ਹਾਂ, ਮੈਂ ਪੁੱਛਿਆ।
ਬਾਈ ਜਾ ਕੇ ਪਾਉਣ ਲੱਗਿਆ ਤਾਂ।
ਮੈਨੂੰ ਮੁੰਡੇ ਨੇ ਦੱਸਿਆ, ਉਹ ਕਹਿੰਦਾ ਵੀ ਲੀਕ ਹੀ ਨਹੀਂ ਹੋਊਗਾ, ਵੀ ਪਹਿਲਾਂ ਇੱਕ ਸੀਮੈਂਟ ਦੇ ਥੈਲੇ ਦੇ ਵਿੱਚ, ਸੌਰੀ, ਇੱਕ ਤਸਲੇ ਵਿੱਚ ਸਰਫ ਪਾ ਕੇ ਵਿੱਚ ਭਰ ਦੋ, ਲੀਕ ਹੀ ਨਹੀਂ ਹੋਊਗਾ ਪਾਣੀ।
ਬਸ ਠੀਕ ਹੈ, ਫਿਰ ਆਪਾਂ ਤੇਰੇ ਉਹ ਵੀ ਉਹ ਕਰਤੀ।
ਉਹ ਵੀ ਕਰ ਦੇਣਾ। ਹਾਂ। ਕਿ ਨਹੀਂ?
ਤੇ ਹਿੱਲੂਗਾ ਹੀ ਨਹੀਂ।
ਹਿੱਲਣਾ ਨਹੀਂ ਕਹਿੰਦਾ, ਜੋੜ ਜਿੱਥੋਂ ਇਹ ਲੀਕ ਹੁੰਦਾ ਕਹਿੰਦਾ ਉਹ ਹਿੱਲੂਗਾ ਨਹੀਂ, ਬਸ ਜਿੱਥੇ ਤੁਹਾਨੂੰ ਪਤਾ ਹੈ ਵੀ ਇੱਥੇ ਭਾਈ ਲੀਕ ਹੁੰਦਾ ਹੈ।
ਚੱਲ ਜੀ, इसको ਰਲਾ ਦੇ ਹੁਣ।
ਇਹ ਬਜਰੀ ਪਾਤੀ?
ਪਾਤੀ ਜੀ।
क्या बात यार, छोटू बड़ा तेज है, तू बड़ा तेज है यार, तू तो बहुत तेज निकला। हैं?
काम किया है।
है क्या? हाँ, काम किया।
ਮਾਸੜ ਜੀ ਨੇ ਰਲਾਤਾ ਜੀ ਸਰਫ ਤੇ ਹੁਣ ਪਾਈਪ ਦੀ ਤਿਆਰੀ ਹੈ ਜੀ, ਹੈਂ।
ਹਾਂ, ਹਾਂ, ਹਾਂ।
ਹੁਣ ਹੋ ਜੂ ਬੰਦ ਪੱਕਾ?
ਪੱਕਾ। ਕੋਕੇ ਲਾ ਦਾਂਗੇ, ਕੋਕੇ।
ਜੇ ਦੁਬਾਰਾ ਲੀਕ ਹੋ ਗਿਆ ਜੀ?
ਹੈਂ?
ਜੇ ਦੁਬਾਰਾ ਲੀਕ ਹੋ ਗਿਆ?
ਦੁਬਾਰੇ ਲੀਕ ਫਿਰ ਮਹਾਂਸ਼ੇ ਨੂੰ ਫੜੋਗੇ।
ਫੇਰ
ਨੂੰ ਫੜेंगे।
ਇਹ ਫੇਰ ਨਹੀਂ, ਫੇਰ ਤੁਸੀਂ ਸਿਆਣੇ, ਅਸੀਂ ਤਾਂ ਤੁਹਾਡੀ ਸਲਾਹ ਲੈ ਰਹੇ ਹਾਂ।
ਸਲਾਹ ਤਾਂ ਅਸੀਂ ਦੇਤੀ ਵੀ ਲੀਕ ਹੋਊਗਾ ਕਾਹਤੇ?
ਹੋਊਗਾ ਨਹੀਂ।
ਵੀ ਲਾਇਆ ਕਾਹ ਵਾਸਤੇ? ਲੀਕ ਕਰਨ ਵਾਸਤੇ?
ਨਹੀਂ, ਕਈ ਵਾਰ ਹੋ ਜਾਂਦਾ ਇਹ ਜ਼ਰੂਰ।
ਨਾ, ਨਾ, ਨਾ।
ਹੁੰਦਾ ਤਾਂ ਨਹੀਂ, ਪੱਕੀ ਗੱਲ ਆ?
ਪੱਕੀ।
ਲਾ ਜੀ, ਮਾਸੜ ਜੀ ਨੇ ਕੋਕੇ ਕਰਤੇ।
ਪਕੜ ਕਰਨੀ ਹੈ।
ਹਾਂ, ਸਰਫ ਨੇ ਪਕੜ ਕਰਨੀ। ਲਓ ਜੀ, ਪਾਓ ਫਿਰ ਭਾਈ, ਹੁਣ ਕਿਹਨੂੰ ਉਡੀਕਦੇ ਆਪਾਂ? ਇਹ ਕਿੰਨਾ ਕੁ ਪਾਉਣਾ ਪਾਣੀ, ਦੇਖ ਲਿਓ।
ਥੋੜਾ ਪਾਣੀ ਪਾਈ ਉਹਦੇ 'ਚ। ਬਸ।
ਇਹ ਰਲਾ ਕੇ ਹੀ ਪਾ ਦੇਣਾ ਤਾਂ ਮੇਰੇ ਹਿਸਾਬ ਨਾਲ ਤਾਂ। ਹਾਂ।
ਆਏਂ ਕਰ।
ਕਾਂਡੀ ਹੋਣੀ ਆ।
ਨੱਠਿਆ ਚਲੇ ਜਾ। ਆਏ ਬਤਾਉਂ। ਉਹ ਸਿਰੇ ਪਰ ਇੱਥੇ ਬੜੀ ਕਾਂਡੀ ਪੜਾਈ ਉਹ ਰਲਾਏ ਕਰਦੇ ਆ। ਉਹ ਸਿਰੇ ਪਰ ਨੀਚੇ ਮਿੰਜਿਆਂ ਦੇ ਗਾਹਾਂ ਜਾ ਕੇ। ਇੱਧਰ ਲੰਘ ਜਾ, ਨੱਠ ਕੇ ਗਾਹਾਂ ਦੌੜ ਕੇ ਸਿਰੇ ਪਰ ਅਖੀਰਲੇ ਥੰਮਲੇ ਕੋ। ਉੱਥੇ ਕਹੀ ਪਈ, ਕਹੀ ਦੇ ਕੋਲ ਪਿਆ।
ਉਹਨੂੰ ਕੱਲ੍ਹ ਮੈਂ ਗਲੀ ਕੱਢਣ ਨੂੰ ਦੇਖਿਆ ਤਾਂ ਇੱਕ ਸਮਾਨ ਜਾ ਉਹ ਵੀ ਲਿਆਇਆ ਤਾਂ ਕਿ ਨਹੀਂ ਤੂੰ?
ਲਿਆਏ ਤੇ ਹਾਂ ਜੀ, ਜੀਜਾ ਜੀ ਵੀ ਪਹੁੰਚ ਗਏ ਨੇ ਜੀ।
ਹਾਂਜੀ, ਬਿਲਕੁਲ।
ਸਤਿ ਸ੍ਰੀ ਅਕਾਲ ਬੋਲ ਦਿਓ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਮੈਨੂੰ ਪਤਾ ਨਹੀਂ ਲੱਗਿਆ।
ਚਲੋ।
ਆਈਡੀਆ ਨਹੀਂ ਤਾਂ ਹੈਗਾ।
ਮੌਸਮ ਬੜਾ ਵਧੀਆ ਹੋਇਆ ਤਾਂ, ਪਰ ਹੁਣ ਧੁੱਪਾਂ ਬਹੁਤ ਹੋ ਗਈ।
ਦੇਖੋ, ਉਹਨੇ ਟਾਈਮ ਗੱਲ ਇਹਦਾ ਰੋਗਾ ਜੀ, ਜਿਹਦਾ ਰਾਜ ਹੁੰਦਾ ਮਾੜਾ ਮੋਟਾ ਆਪਣਾ ਤਾਂ ਉਹ ਦਿਖਾਉਂਦਾ ਜ਼ੋਰ ਉਹ।
ਜ਼ੋਰ ਤਾਂ ਦਿਖਾਉਂਦਾ ਹੀ ਆ।
ਫਿਰ ਹੁਣ ਤੈਨੂੰ ਪਤਾ ਹੀ ਹੈ ਵੀ ਹੁਣ ਧੁੱਪ ਨੇ ਤਾਂ ਆਪਣਾ ਜ਼ੋਰ ਦਿਖਾਉਣਾ ਹੀ ਹੈ ਬਾਈ।
ਹਾਂ, ਧੁੱਪ ਹੈ ਵੀ ਬਹੁਤ ਅੱਜ।
ਹੈਗੀ ਹੈ।
ਹੈ ਨਾ ਜੀ?
ਕੋਈ ਸ਼ੱਕ ਨਹੀਂ, ਧੁੱਪ ਤਾਂ ਬਹੁਤ ਹੈ।
ਆਹ ਰਲਾਤਾ ਜੀ ਆਪਾਂ ਨੇ ਸਰਫ।
ਇਹ ਐਨੇ ਕੁ ਸਰ ਜੂਗਾ ਜੀ? ਹਾਂਜੀ।
ਇਹ ਤਾਂ ਪੋਚਾ ਪਾਚੀ ਕਰਨੀ, ਤਾਂ ਉਹ ਪਈ ਪਈ
ਉਹ। ਠੀਕ ਹੈ, ਠੀਕ ਹੈ, ਠੀਕ ਹੈ।
ਅੱਛਾ, ਤੁਸੀਂ ਸਮਝਿਆ ਵੀ ਇੰਨਾ ਕੁ ਪੈਣਾ ਬਸ?
ਹਾਂ, ਇਹ ਇੰਨਾ ਕੁ ਚੱਕਿਆ ਕੰਮ ਕਿਆ ਕਰਿਆ ਇਹ?
ਨਹੀਂ, ਨਹੀਂ, ਇਹ ਤਾਂ ਜੀ ਸਰਫ ਪਾਈ ਆ ਸਿਰਫ ਇਹ ਜਿੱਥੇ ਜੋੜ ਆ ਉਹਦੇ ਉੱਪਰ ਸਿੱਟਣ ਨੂੰ, ਵੀ ਉਹ ਜੋੜ ਨੂੰ ਪਕੜ ਕਰ ਲੂਗਾ।
ਐਕਣਾ ਵੀ ਹੋ ਜਾਂਦਾ ਹੁੰਦਾ।
ਹਾਂ, ਬਿਲਕੁਲ, ਜ਼ਿਆਦਾ ਪਕੜ ਕਰਦਾ ਫਿਰ।
ਇਹ ਵੀ ਨਵੀਂ ਗੱਲ ਦਾ ਪਤਾ ਲੱਗਿਆ ਮੈਨੂੰ। ਮੈਂ ਕਿਹਾ ਯਾਰ ਸਰਫ ਮੰਗਾਈ ਜਾਂਦਾ, ਮੈਂ ਕਿਹਾ ਕੱਪੜੇ ਧੋਣ ਬੈਠਣਾ ਇਹਨਾਂ ਨੇ।
ਵੀ ਖਬਰੇ ਗਰਮੀ ਜ਼ਿਆਦਾ ਹੈ।
ਹਾਂ, ਹਾਂ। ਕੋਈ ਜ਼ੋਰ ਨਹੀਂ ਲੱਗਿਆ ਹੈਗਾ।
ਨਹੀਂ, ਇਹ ਆਪਣਾ ਮਿੱਤਰ ਆ ਵੀ ਇਹ ਕੰਮ ਇਹੀ ਕਰਦਾ ਉਹ ਪਾਈਪਾਂ ਦਾ।
ਅੱਛਾ।
ਹਾਂ, ਉਹ ਕਹਿੰਦਾ ਵੀ ਆਹ ਚੀਜ਼ ਰਲਾ ਕੇ ਪਾ ਲਾ, ਪਾਈਪ ਜਿੱਥੋਂ ਲੀਕ ਆ ਉੱਥੇ ਉੱਥੇ ਪਾ ਦੇ, ਮੁੜ ਕੇ ਲੀਕ ਛੇਤੀ ਨਹੀਂ ਹੋਊ, ਗਾਰੰਟੀ ਆ ਇਹ।
ਛੇਤੀ ਨਹੀਂ ਹੋਊਗਾ, ਜਾਣੀ ਲੀਕ ਹੋਊਗਾ, ਛੇਤੀ ਨਹੀਂ ਹੁੰਦਾ।
ਨਹੀਂ, ਕਹਿਣ ਦਾ ਮਤਲਬ ਜਿਵੇਂ ਹੁਣ ਤੁਸੀਂ ਪਾਣੀ ਨਾਲ ਲਾ ਦਿਓ, ਛੱਡਤਾ ਜੀ, ਲੀਕ ਹੋਣ ਲੱਗ ਜਾਣਾ ਵੀ ਹਾਲੇ ਸੁੱਕਾ ਹੀ ਆ, ਗਿੱਲਾ ਹੈ। ਕਹਿੰਦੇ ਨੇ ਜਦੇ ਪਕੜ ਕਰਾ ਦੇਣੀ ਆ ਸੀਮੈਂਟ ਦੀ।
ਜੀ, ਇਹਦੇ ਥੱਲੇ ਪਹਿਲਾਂ ਮਿੱਟੀ ਦੇਣੀ ਪੈਣੀ ਆਪਾਂ ਨੂੰ ਥੱਲੇ ਪਾਸੇ।
ਨਹੀਂ, ਬਜਰੀ ਪੈਣੀ ਹੈ।
ਸਾਰੀ ਬਜਰੀ ਫਿਰ ਜ਼ਿਆਦਾ ਡੂੰਘਾ ਨਹੀਂ ਹੈ ਥੱਲੇ ਪਾਸੇ?
ਬਜਰੀ ਬਹੁਤ ਰਲਾਈ ਵੀ।
ਅੱਛਾ, ਵਾਧੂ ਰਲਾਈ ਵੀ।
ਅੱਧੇ ਥੱਲੇ ਦੀ ਬਜਰੀ ਰਲਾਤੀ।
ਅੱਛਾ।
ਅੱਧੇ ਥੱਲੇ ਰਲਾਤੀ ਬਜਰੀ।
ਯਾਨੀ ਕਹਿਣ ਦਾ ਭਾਵ ਖਰਚਾ ਉੱਥੇ ਹੀ ਚਲੇ ਜਾਣਾ ਮੁੜ ਕੜ ਕੇ 1000 ਰੁਪਏ ਪਰ, ਹੈਂ।
ਉਹ ਤੇ ਜਾਣਾ ਹੀ ਹੈ।
ਹੁਣ ਤੁਸੀਂ ਉਤਰੋਗੇ ਵਿੱਚ?
ਫਿਰ ਮੈਂ ਲਾਉਂਗਾ ਨਾ।
ਉਹਨੂੰ ਤੂੰ ਬਈ ਇੱਥੇ ਲਵਾ ਦੇਣਾ ਤਾਂ।
ਵੀ ਇਹਨੇ ਕਹਿ ਲੈਣਾ।
ਚਲ ਫਿਰ ਤੁਸੀਂ ਉਤਰ ਜਾਓ, ਪੈਰ ਦਾ ਵਿੱਚ।
ਉੱਪਰ ਕਹੀ ਜਾਣਾ ਭਈਏ ਨਾ ਲਾ ਪਾ।
ਮੈਂ ਜਾਵਾਂ ਜੀ? ਮੈਂ ਜਾਣਾ, ਲਿਆਓ।
ਚੱਲ ਤੂੰ ਥੱਲੇ ਤੋਂ ਚੱਲ ਥੱਲੇ।
ਆ ਲਓ ਫੜੋ, ਮੈਂ ਜਾਣਾ। ਇਹ ਵੀ ਕੰਮ ਅੱਜ ਮੈਂ ਹੀ ਕਰਨਾ।
ਜਿਹੜਾ ਹੁਣ ਪੱਪੂ ਪਾਸ ਕਰਨਾ ਉਹ ਤਾਂ ਕਰਨਾ ਹੀ ਕਰਨਾ। ਇਹ ਵੀ ਗਾਹਾਂ ਨੂੰ ਠੇਕੇ ਫੜ ਲਿਆ ਕਰਨੇ ਫਿਰ।
ਮੈਂ ਫੜ ਲਏ ਆਪਾਂ ਨੇ।
ਬਾ ਹੋ ਗਿਆ ਸ਼ੁਰੂ ਅੱਜ ਦੇ ਕੰਮ।
ਬਸ ਤੇ ਸ਼ੁਰੂ ਆ ਜੀ।
ਅੱਜ ਨਵਾਂ ਬਿਜ਼ਨਸ ਸਟਾਰਟ।
ਅੱਜ ਬਿਜ਼ਨਸ ਨਵਾਂ ਆਪਾਂ ਨੇ ਸ਼ੁਰੂ ਸਟਾਰਟ ਕਰ ਲਿਆ ਜੀ। ਹੁਣ ਰਿਸ਼ਤੇਦਾਰ ਅਸੀਂ ਪਹਿਲਾਂ ਆਪਾਂ ਕਰਕੇ ਦੇਖਾਂਗੇ ਜੀ ਕੰਮ, ਕਿਸੇ ਨੁਕਸਾਨ ਹੋ ਗਿਆ ਜੁੱਤੀਆਂ ਮਾਰਿਓ।
ਹਾਂ, ਜੇ ਤੁਸੀਂ ਪਹਿਲਾਂ ਆਪਣੇ ਨੂੰ ਕਹਿ ਦਿੰਦੇ ਭਾਈ ਤੁਹਾਡੇ ਕੋਲ ਮਿਸਤਰੀ ਤਾਂ ਮੈਂ ਇੱਕ ਤਾਂ ਤੁਹਾਡੀ ਹੈਲਪ ਕਰੀ ਹੈ, ਇੱਕ ਹੁਣ ਤੁਸੀਂ ਹਾਂ ਹੀ ਕਹਿੰਦੇ ਹੈ।
ਹਾਂ ਹਾਂ, ਇਹ ਕਹਿੰਦੇ ਆ। ਆ ਜਿੱਥੇ ਜਿੱਥੇ ਜੋੜ
ਤੇ ਪਤਾ ਕਿਆ ਗੱਲ ਹੈ, ਇੱਧਰ ਵਾਲਾ ਤਾਂ ਵੈਸੇ ਐਨ ਓਕੇ ਹੈ ਦੂਆ।
ਇੱਧਰ ਲਾਈ, ਉਹ ਓਕੇ ਆ।
ਹਾਂ, ਇਹਦੇ ਵਿੱਚ ਥੋੜਾ ਜਿਹਾ ਹੈਗਾ ਤੁਪਕਾ ਮਾਮੂਲੀ ਜਿਹਾ, ਕਿਤੇ ਕਿਤੇ ਗਿਰਦਾ ਜਾਣੀ।
ਇੱਥੇ ਜ਼ਿਆਦਾ ਲੀਕ ਆ। ਫੜਾ ਦੇ ਮੈਨੂੰ
ਉਹ ਥੋੜਾ ਤਸਲੇ ਫੜਾ ਦੇ ਉਹਨੂੰ ਹੇਠਾਂ ਨੀਚੇ ਕੋਲ। ਮੈਂ ਸੁੱਕਾ ਗਿੱਲਾ ਦੇਖਦੇ ਆਪਾਂ ਕਿੰਨਾ ਕਰਨਾ ਤਾਂ ਆਪਣਾ ਹੁਣ ਹਿਸਾਬ ਨਾਲ।
ਫੜਾ ਵੀ ਦਸਲਾ।
ਪਾਣੀ ਦੇ ਦਿਓ ਮੈਨੂੰ ਬਸ ਆਪਣਾ।
ਸਾਲਾ ਪਾਣੀ ਲੈ ਲਾ। ਡੱਬਾ ਕੇ ਲਿਆ ਗਿਆ ਡੱਬਾ, ਉਹਦੇ ਗਲਾਸ ਲੈ, ਚੱਕ ਲੈ ਗਲਾਸ।
ਫੜਾਓ ਜੀ।
डबा है।
ਉਹ ਗਲਾਸ ਹੀ ਚੱਕ ਲਿਆ ਹਾਂ।
ਇਹ ਜ਼ਿਆਦਾ ਡੂੰਘਾ ਨਹੀਂ ਹੈਗਾ ਹਨਾ, ਬਰਮਾ ਜ਼ਿਆਦਾ ਚਲੇ ਗਿਆ।
ਹਾਂ ਬਸ,
ਵਰਨਾ ਤਾਂ ਬਹੁਤ ਗਿਆ ਤਾਂ ਹਾਂ।
ਬਰਮਾ ਤਾਂ ਬਹੁਤ ਡੂੰਘਾ ਚਲ ਗਿਆ ਥੱਲੇ।
ਉਹੀ, ਇਹ ਜ਼ਿਆਦਾ ਡੂੰਘਾ ਹੈ ਨਹੀਂ ਤਾਂ।
ਇਹ ਪਹਿਲਾਂ ਹੀ ਆ ਜਾਣਾ ਚਾਹੀਦਾ ਤਾਂ ਪਾਣੀ, ਹਨਾ।
ਇਹ ਸਾਈਡ ਪਰ ਤਾਂ ਨਾ ਬਰਮਾ, ਤਾਂ ਕਰਕੇ ਤਾਂ ਉਹਦੀ ਸਾਈਡ ਵੱਜੀ ਆ, ਉੱਪਰ ਤਾਂ ਵੱਜਿਆ ਹੀ ਨਹੀਂ ਹੈਗਾ ਉਹ।
ਥੋੜਾ ਜਿਹਾ ਹੋ ਗਿਆ। ਹਾਂ, ਫੋਨ ਫੋਨ ਜਾਂ ਵੀ ਬੰਦ ਕਰ ਦਿਆ ਕਰੋ ਆਪਣਾ ਵੀ ਜੋ ਕੰਮ ਪੇ ਉੱਤੇ ਹੋ, ਸਮਝ ਗਿਆ? ਬਣਾਤੀ ਗੱਲਬਾਤ ਕੋਈ ਹੈ ਵੀ ਜਿਹੜੀ ਬੜੀ ਠੀਕ ਹੈ।
ਪਾਣੀ ਪਾਣੀ ਤੈਨੂੰ ਪਾਣੀ।
ਇੱਧਰ ਇੱਟ ਨੇੜੇ ਲਾ ਦੇ, ਦੂਈਆਂ ਇੱਟਾਂ ਨੇੜੇ ਕਰਦੇ ਨਹੀਂ ਬਾਹਰ ਨੂੰ।
ਦੋ ਵੀ ਮੈਂ ਕਹਿੰਦਾ ਵੀ ਪਹਿਲਾਂ ਇੱਕ ਸਾਈਡ ਭਰ ਦੇਵਾਂ।
ਭਰ ਲਾ, ਚਲ ਉਹ ਵੀ ਠੀਕ ਹੈ ਤੇਰੀ ਗੱਲ। ਇੱਟਾਂ ਨੂੰ ਤਾਂ ਨੇੜੇ ਲਾ, ਜੇ ਨਿਕਲ ਆਉਣੀ ਨਾ ਬਾਹਰ ਉਹ। ਹਾਂ ਹਾਂ, ਇਹ ਥੋੜਾ ਇਹ ਇਹ ਕਰਤੀ, ਇਹ ਦੂਰੇ ਰਹਿਣ ਦੇਣੀ ਸੀ। ਹੈ ਦੁਨੀਆ ਨੂੰ ਕਰਨਾ ਤਾਂ ਨੇੜੇ ਜਿਹੜੀ ਮੈਂ ਕਹਿ ਰਿਹਾ, ਕਿਉਂਕਿ ਇਹ ਤਾਂ ਜੋੜ ਵਾਲੀਆਂ ਨਾ, ਜੋੜ ਦੇ ਨੇੜੇ ਤਾਂ ਆਪਾਂ ਨੂੰ ਕਰਨਾ ਹੀ ਪੈਣਾ ਜੁਗਾੜ।
ਆਹ
ਚੱਲ ਬਸ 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 ਬਸ, ਵਿੱਚ ਦੇ ਉਧਰ। ਹਾਂ, ਇੱਧਰ ਤੱਕ ਤੱਕ ਇਹਦੇ ਵਿੱਚ ਪਜਾ ਦੇ ਉਹ।
ਲਓ ਜੀ, ਕਾਰੀਗਰ ਮਾਸੜ ਜੀ ਉਹ ਦੱਸਣਗੇ ਵੀ ਹੁਣ ਪਾਸ ਆ ਪੱਪੂ ਜਾਂ ਫੇਲ ਆ। ਹਾਂਜੀ ਮਾਸੜ ਜੀ।
ਉਹ ਅਸੀਂ ਪੁਰਾਣੇ ਖੁੰਡ ਹੈ, ਇਹ ਖਿੱਚਾਂ ਲਾਉਣ ਵਾਸਤੇ ਅਸੀਂ ਬਹੁਤ ਲਾਈਆਂ।
ਪੱਪੂ ਹਾਂ, ਇਹ ਮਹਿਕਮੇ ਦਾ ਕੰਮ ਰਿਹਾ ਜੀ ਮਾਸੜ ਜੀ ਦਾ ਪੂਰਾ, ਹੁਣ ਤੱਕ ਇਹਨਾਂ ਨੇ ਕੰਮ ਕੀਤਾ।
ਸਾਨੂੰ ਪੂਰੀ ਟ੍ਰੇਨ ਦਾ ਪਤਾ ਵੀ ਕਿਵੇਂ ਕੰਮ ਕਰਨਾ, ਟੇਢੀ ਕਿੱਥੇ ਕੁ ਰੱਖਣੀ ਹੈ।
ਹਾਂ, ਕਿਆ ਕਰਨਾ ਹੈ?
ਹਾਂ, ਉਹ ਪੂਰੇ ਉੱਪਰ ਦੋ ਪੱਥਰ ਵੀ ਸੁੱਟਤੇ ਖਣ ਕੇ।
ਉਹ ਮੈਨੂੰ ਦੱਸੋ ਵੀ ਪੱਪੂ ਪਾਸ ਆ?
ਪੱਪੂ ਤਾਂ ਇਹੋ ਜਿਹਾ ਪਾਸ ਹੈ ਨਾ, ਉਹ ਕਹਿੰਦਾ ਵੀ ਮੁੜ ਕੇ ਜ਼ਿੰਦਗੀ ਪਰ ਮੈਂ ਕਰਿਆ ਵਾ ਕੰਮ ਮੇਰਾ ਕਦੇ ਫੇਲ ਹੀ ਨਹੀਂ ਹੋ ਸਕਦਾ।
ਹਾਂ, ਇਹੋ ਜਿਹਾ ਕੰਮ ਹੋ ਗਿਆ, ਕਿਆ ਬਾਤ ਆ।
ਹਾਂ, ਜਿਹੜਾ ਮੈਂ ਕੰਮ ਕਰਤਾ, ਨਾਲੇ ਸਰਫ ਪਾ ਪਾ ਕੇ ਵਿੱਚ ਲਾਤੀ ਪੈਪ ਦੇ ਪਰ, ਉਹ ਨਾ ਲੀਕ ਕਰ ਗਿਆ।
ਉਹ ਨਾ ਲੀਕ ਕਰ ਗਿਆ,
ਉਹ ਵੀ ਵਿੱਚੇ ਬੰਦ ਕਰਤੇ ਸਾਡੀ ਭਾਫ।
ਭਾਫ ਬੰਦ ਕਰਤੀ ਵੀ ਬੋਲੂਗਾ ਨਹੀਂ ਮੁੜ ਕੇ।
ਹਾਂ, ਕੋਲੇ ਰਾੜ ਕਰਤਾ।
ਰਾੜ ਦੀ ਵੀ ਤਸੱਲੀ ਕਰਾਤੀ ਪੱਪੂ ਨੇ।
ਪੱਪੂ ਨੇ ਰਾੜ ਤੀ, ਚਲੋ। ਜਾਣੀ ਕਿ ਕੰਮ ਕਿੱਦਾਂ ਲੱਗਿਆ?
ਐਕਣ ਹੋਣਾ ਚਾਹੀਦਾ।
ਵਧੀਆ ਹੋਇਆ? ਕਿਉਂਕਿ ਤੁਸੀਂ ਮਹਿਕਮੇ 'ਚ ਕੰਮ ਕਰਿਆ।
16 ਆਨੇ।
ਓਕੇ ਆ ਕੰਮ?
ਕੰਮ 16 ਆਨੇ।
ਇੱਧਰ ਵੀ ਦੱਸੋ ਮੈਨੂੰ ਮਾੜਾ ਜਿਹਾ, ਕਿਉਂਕਿ ਤੁਸੀਂ ਹੈ ਨਹੀਂ ਦੇਖ, ਹੈ?
ਉਹ ਆਹ ਕਰਨੀ ਵਿੱਚੋਂ, ਉਹ ਪੈਰਾਂ ਚੋਂ। ਆਹ ਹੈ, ਆਹ ਨਾ ਵਿੱਚ ਪਾ। ਹਾਂਜੀ।
ਇਹ ਤਾਂ ਪਾ ਦੇਣਾ ਉਹਨੇ ਬਾਈ ਨੇ। ਤੁਸੀਂ ਆਹ ਦੱਸੋ ਜੀ ਮੈਨੂੰ ਕੰਮ ਵੀ ਤੁਸੀਂ ਹੈ ਨਹੀਂ ਦੇ ਕੱਲ੍ਹ। ਕੱਲ੍ਹ ਤਾਂ ਬਾਈ ਉਹ ਤੋਰੇ ਵਿੱਕੀ ਬਾਈ, ਤੁਸੀਂ ਆਹ ਦੇਖੋ ਮਾੜੀ ਮੋਟੀ ਕੋਈ ਲੱਗਦਾ ਕੋਈ ਕਮੀ ਪੇਸ਼ੀ ਦੀ?
ਨਾ, ਕੰਮ ਵਧੀਆ ਕਰਿਆ।
ਆਰ ਤੁਰ ਤਾਂ ਠੀਕ ਲੱਗਦੇ ਆ, ਓਕੇ ਆ?
ਐਨ ਓਕੇ ਕਰੇ ਪਏ ਆ।
ਕੋਈ ਕੰਪਲੇਂਟ ਤਾਂ ਨਹੀਂ ਕਰੂਗਾ ਕਿ ਵੀ ਆਹ ਰਹਿ ਗਿਆ, ਆਹ ਰਹਿ ਗਿਆ?
ਉਹ ਨਹੀਂ ਕਰ ਸਕਦਾ।
ਹਾਂ, ਐਨ ਓਕੇ ਆ ਕੰਮ। ਲਓ ਜੀ, ਬਿਜਲੀ ਬੋਰਡ ਮਹਿਕਮੇ ਨੇ ਜੀ ਪਾਸ ਕਰਤਾ।
ਨਹੀਂ, ਹਾਲੇ ਨਹੀਂ। ਇਹ ਰਿਟਾਇਰ ਬਿਜਲੀ ਬੋਰਡ ਮਹਿਕਮਾ ਹੈ।
ਨਹੀਂ, ਪੁਰਾਣਾ ਦਾ ਬਾਈ ਪੁਰਾਣਾ ਹੀ ਖੁੰਡ ਰਹੂਗਾ।
ਚੱਲ ਤੇਰੀ ਠੀਕ ਹੈ।
ਹਾਂਜੀ ਨਾ,
ਠੀਕ ਹੈ, ਵਧੀਆ ਗੱਲ ਹੈ ਜੇ ਨਾ ਹੋਵੇ ਇਹ ਗੱਲ ਵੀ ਕੋਈ ਨੁਕਸ ਨਾ ਕੱਢੇ ਜੇ। ਤੇ ਮੈਂ ਚਾਹ ਰੋਟੀ ਲਿਆਵਾਂ ਜੀ ਫਿਰ, ਕਿ ਬਈ ਲੈ ਜਾਵਾਂ ਨਾਲ ਇੱਧਰ ਨੂੰ ਬਈ ਇਹਨੂੰ ਤੇ ਲਾ ਦੇਵਾਂ ਫਿਰ ਉੱਥੇ। ਹੁਣ ਸਾਰਾ ਕੰਮ ਨਿਬੜ ਗਿਆ ਇੱਥੇ। ਆਹ ਤਾਂ ਦੋ ਕੁ ਕਹੀਆਂ ਨਾ ਕਿਤੇ ਨੇ ਪਾਏ ਦੇਣੀਆਂ।
ਆਉਂ ਦੇ ਯਾਰ।
ਹੁਣ ਤੁਸੀਂ ਜਾਣਾ ਹੈ?
ਹਾਂ, ਮੈਂ ਨਾਲੇ ਇਹਨੂੰ ਰੋਟੀ ਖਿਲਾ ਦਵਾਂ, ਉੱਥੇ ਲਾਉਂਗਾ ਉੱਧਰ, ਤੇ ਮੈਂ ਤੁਹਾਡੀ ਹਾਜ਼ਰੀ ਯਾਰ ਚਾਹ ਲਿਆਵਾਂ।
ਮੇਰੀ ਹੁਣ ਲੋੜ ਹੈਗੀ ਉਰੇ?
ਨਹੀਂ, ਵੈਸੇ ਤੇਰੇ ਕੰਮ ਤਾਂ ਨਿਬੜੇ, ਸਟੇ ਤਾਂ ਕਰਦੇ ਕਿ ਅਟਕੇ ਹੁਣ ਇੱਥੇ?
ਨਹੀਂ, ਹੁਣ ਹੋ ਜਾਣੀ। ਇਹਦਾ ਕੰਮ ਤਾਂ ਹੁਣ ਨਿਬੇੜ ਦੇਣਾ।
ਇਹ ਤੁਸੀਂ ਪਵਾ ਕੇ ਜਾਇਓ ਮਾੜੀ ਮੇਰੇ ਨਾਲ।
ਅੱਛਾ।
ਇੱਥੇ ਜ਼ੋਰ ਮਾਰ ਕੇ ਪੈਣੀ ਆ ਉਹ। ਮਾਸੜ ਜੀ ਤੇ ਜ਼ੋਰ ਨਹੀਂ ਲੱਗਣਾ, ਜਿਵੇਂ ਤੁਸੀਂ ਕਹਿੰਦੇ ਆ ਰਿਟਾਇਰ ਮਹਿਕਮਾ ਹੋ ਗਿਆ, ਉਮਰ ਵੀ ਹੋ ਗਈ, ਜ਼ੋਰ ਨਹੀਂ ਉਹਨਾਂ ਤੇ ਪ੍ਰੋਪਰ ਲੱਗਣਾ। ਉਹ ਤੁਸੀਂ ਮਾੜਾ ਮੇਰੇ ਨਾਲ ਹੈਲਪ ਜ਼ਰੂਰ ਕਰਾ ਕੇ ਜਾਇਓ।
ਚਲੋ, ਹਾਂ।
ਹਨਾ?
ਇਦਾਂ ਦਾ ਬਸ। ਹਾਂ, ਕਰ ਲੈਣਾ ਹੈਗਾ।
ਤੇ ਪੌੜੀ ਕਿੱਥੇ ਆਪਣੀ ਉੱਪਰ ਜਾਣ ਨੂੰ?
ਹੁਣ ਉੱਪਰ ਜਾਣ ਨੂੰ ਪੌੜੀ ਪੂੜੀ ਚਲੇਗੀ ਘਰ ਨੂੰ।
ਚਲੋ ਕੋਈ ਨਹੀਂ, ਇਹ ਵੀ ਬਣਾਉਂਦੇ ਜੁਗਾੜ।
ਬਣੀ ਵੀ ਤਾਂ ਹੈ।
ਮੈਂ ਜਾਨਾ ਜੀ ਉੱਪਰ ਨੂੰ ਹੁਣ। ਪੈਰ ਲਿਆਓ ਜੀ, ਕਿੱਥੇ ਆ? ਇਹ ਮੱਜੀ 'ਚ ਚੜ੍ਹ ਕੇ ਦੇਖੋ ਜੀ, ਲੈ, ਇਹ ਜੀਜਾ ਕਹਿੰਦਾ ਮੈਂ ਚੜ੍ਹਨਾ ਉੱਪਰ ਨੂੰ। ਆ ਚੱਕ ਲਿਓ ਪੈਰ। ਕਾਹਤੇ? ਉਹ ਕੱਲ੍ਹ ਨੂੰ ਜੇ ਲੋੜ ਪੈ।
ਸਾਰਾ ਕੰਮ ਖਤਮ ਹੋਇਆ ਹੋਇਆ, ਤੂੰ ਗੇਰ ਮੈਨੂੰ ਉੱਪਰ ਤੇ ਆ ਕੇ ਐਂਡ ਵਿੱਚ।
ਉਹ ਜੇ ਕੱਲ੍ਹ ਨੂੰ ਮੰਨ ਲਓ ਬਾਈ ਚਾਂਸ ਲੋੜ ਪੈ ਜਵੇ।
ਹਾਂ।
ਟਰਾਈ ਤਾਂ ਕਰੋ।
ਮੈਨੂੰ ਪਤਾ ਵੀ ਕੱਲ੍ਹ ਨੂੰ ਜੇ ਬਾਈ ਚਾਂਸ ਜਦੋਂ ਲੋੜ ਪੈਣੀ ਆ, ਮੈਂ ਘੰਟਾ ਪਹਿਲਾਂ ਆਪਣੇ ਸਾਲੇ ਨੂੰ ਫੋਨ ਕਰ ਦੇਣਾ, ਜਿਹੜਾ ਮਹਾ ਸਿੰਘ ਆ, ਮਹਾ ਉੱਥੇ ਵਾਲਾ ਨਾ, ਤੇ ਤੂੰ ਜਾਣਦਾ ਤਾਂ ਹੈਗਾ ਉਹਨੂੰ।
ਜੇ ਬਾਈ ਚਾਂਸ ਉਹੀ ਨਾ ਆਇਆ, ਜੇ ਉਹੀ ਨਾ ਆਇਆ?
ਉਹਦੀ ਕਿਆ ਜ਼ਰੂਰਤ ਆ, ਉਹ ਨਾ ਆਵੇ, ਉਹਦੀ ਕਿਆ ਜ਼ਰੂਰਤ ਹੈ।
ਹਾਂ।
ਹਾਂ।
ਐਡੀ ਪਾਵਰ ਹੋ ਗਈ ਜੀ ਫਿਰ।
ਐਡੀ ਪਾਵਰ ਹੋ ਗਈ, ਹੁਣ ਤੈਨੂੰ ਪਤਾ ਸਰਕਾਰ 'ਚ ਹੈਗੇ ਆ ਆਪਾਂ ਯਾਰ।
ਇਹ ਵੀ ਡਰਦਾ ਹੋਇਆ ਆਊਗਾ ਵੀ ਕਦੇ ਨੌਕਰੀ ਤੇ ਨਾ ਬਿਠਾ ਦੇਣ।
ਮੈਂ ਉਹਨੂੰ ਪੰਪ ਦੇਈ ਜਾਇਆ ਕਰਨਾ, ਤੈਨੂੰ ਪੱਕਾ ਕਰਾ ਦੇਣਾ ਮੈਂ।
ਹਾਂ।
ਤੈਨੂੰ ਪੱਕਾ ਕਰਾ ਦੇਣਾ, ਇਹ ਪੰਪ ਦੇਈ
ਵੀ ਤੂੰ ਪਰਵਾਹ ਨਾ ਕਰ, ਤੂੰ ਪਰਵਾਹ ਨਾ ਕਰ। ਚਲੋ, ਅੰਦਰੇ ਪਏ ਆ ਜੀ, ਅੰਦਰੇ ਰੱਖੇ ਹੋਏ ਤੇ। ਆ ਇੱਥੇ ਰੱਖੇ ਹੋਏ ਤੇ। ਹਟ ਜਾਓ। ਆ ਪਏ ਆ ਮਾਸੜ ਜੀ।
ਹੱਥ ਮਾਰ ਕੇ ਕਰ ਲੈਣਾ।
ਕੋਈ ਨਹੀਂ, ਕੋਈ ਨਹੀਂ, ਆ ਚੱਕ ਲਓ ਥੋੜੀ।
ਐਨ ਓਕੇ, ਐਨ ਲੈ, ਕਿਆ ਬਾਤਾਂ ਨੇ ਮਾਸਟਰ ਦੀਆਂ। ਚਲੋ, ਬਾਕੀ ਮਿਲਦੇ ਹਾਂ ਹੁਣ ਤੁਹਾਨੂੰ ਬਾਅਦ ਚ ਹੀ। ਪਹਿਲਾਂ ਪ੍ਰੋਸੈਸ ਆਪਾਂ ਕਰ ਲਈਏ ਆਪਣਾ ਪੂਰਾ, ਤੇ ਇੱਕ ਰਹਿ ਗਈ ਤੀ ਸਟੇ, ਉਹ ਵੀ ਅੱਜ ਕੰਮ ਕਰ ਦਈਏ ਫਤਿਹ।